ਫਲ ਦੇਖੋ ਕਿੰਨਾ ਸੋਹਣਾ ਲੱਗਾ ਆ, ਹੈ ਨਾਖ ਟਾਹਣੀਆਂ ਦੇ ਉੱਤੇ ਇੰਨਾ ਜ਼ਿਆਦਾ ਫਲ ਲੱਗਾ ਆ। ਜੇ ਆਹ ਵਾਲਾ ਬਾਂਸ ਦੇ ਨਾਲ ਇਹਨੂੰ ਸਪੋਰਟ ਨਾ ਦਈਏ ਤਾਂ ਭਾਈ ਇਹ ਟਾਹਣੀਆਂ ਜਿਹੜੀਆਂ ਟੁੱਟ ਜਾਣੀਆਂ ਉੱਪਰੋਂ। ਠੀਕ, ਥੱਲੇ ਲੱਗੀ ਹੋਈ ਹੈ ਜੀ ਹਲਦੀ। ਹਲਦੀ ਜਿਹੜੀ ਆਪਾਂ ਘਰੇ ਖਾਂਦੇ ਆ, ਇਹ ਵਾਲੀ ਹਲਦੀ ਜਿਹੜੀ ਆ ਇਹ ਉਗਾਈ ਜਾ ਸਕਦੀ ਆ ਨਾਖਾਂ ਦੇ ਬਾਗ ਦੇ ਵਿੱਚ। ਇਹ ਜਨਵਰੀ ਚੜ੍ਹਦੀ ਨੂੰ ਇਹ ਬੂਟੇ ਲਾਏ ਸੀਗੇ ਨਾਖਾਂ ਦੇ। ਇੱਥੇ ਇਹ ਤਕਰੀਬਨ 1500 ਤੋਂ ਉੱਪਰ ਬੂਟਾ ਇਹ ਲੱਗਾ ਹੋਇਆ ਆ। ਕਿੰਨੇ ਸੋਹਣੇ ਬੂਟੇ ਹੋਏ ਆ ਨਾ, ਐ ਨਾ ਸਿਹਤਮੰਦ ਆ। ਇੱਕ ਬਾਗ ਜਿਹੜਾ ਆ ਬਹੁਤ ਵੱਡਾ ਇਹਨਾਂ 1500 ਬੂਟਿਆਂ ਦਾ ਲਾਇਆ ਜਾਣਾ ਆ। ਆਹ ਦੇਖੋ, ਇਹ ਹੈ ਸੇਬ, ਠੀਕ ਹੈ ਜੀ। ਸੇਬ ਦਾ ਜਿਹੜਾ ਬੂਟਾ ਆ ਇਹ ਵੀ ਉਦੋਂ ਹੀ ਲਗਾਇਆ ਗਿਆ ਸੀਗਾ। ਹਾਂਜੀ ਪਿਆਰੇ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ, ਠੀਕ ਹੋ? ਪਿਆਰੇ ਦੋਸਤੋ, ਜਨਵਰੀ ਜਦੋਂ ਸ਼ੁਰੂ ਹੋਈ ਸੀਗੀ, ਨਵਾਂ ਸਾਲ ਸ਼ੁਰੂ ਹੋਇਆ, ਆਪਾਂ ਤੁਹਾਨੂੰ ਇੱਕ ਬਾਗ ਲੱਗਦਾ ਵਿਖਾਲਣ ਲੱਗੇ ਸੀ। ਉਦੋਂ ਇੱਕ 1700 ਬੂਟੇ ਨਾਖਾਂ ਦੇ ਮੰਗਵਾਏ ਸੀਗੇ। ਇਹ ਪਿੰਡ Dhandowal ਆ ਤੇ ਸਰਦਾਰ ਪੂਰਨ ਸਿੰਘ ਚੱਠਾ ਹੁਣਾਂ ਦਾ ਜਿਹੜਾ ਫਾਰਮ ਆ, ਮੈਂ ਉੱਥੇ ਹੀ ਇਸ ਵਕਤ ਖੜਾ ਆ। ਤੇ ਆਹ ਬੂਟੇ ਜਿਹੜੇ ਆ ਨਾ, ਉਹ ਤੁਹਾਨੂੰ ਦਿਖਾਲਣ ਲੱਗੇ ਆ। ਇਹ ਜਨਵਰੀ ਚੜ੍ਹਦੀ ਨੂੰ ਇਹ ਬੂਟੇ ਲਾਏ ਸੀਗੇ ਨਾਖਾਂ ਦੇ। ਤਕਰੀਬਨ ਤਕਰੀਬਨ ਇਸ ਜਗ੍ਹਾ ਜਿੱਥੇ ਅਸੀਂ ਖੜੇ ਆ ਤੇ ਇੱਥੇ ਇਹ ਤਕਰੀਬਨ 1500 ਤੋਂ ਉੱਪਰ ਬੂਟਾ ਇਹ ਲੱਗਾ ਹੋਇਆ ਆ। ਇਹ ਤਕਰੀਬਨ 4 ਕਨਾਲਾਂ ਥਾਂ ਦੇ ਵਿੱਚ ਇਹ ਬੂਟੇ ਲੱਗੇ ਹੋਏ ਆ, ਠੀਕ ਹੈ ਜੀ। ਆ ਦੇਖੋ ਜੀ, ਨੇੜੇ ਨੇੜੇ ਲਾਏ ਸੀਗੇ। ਅਸੀਂ ਤੁਹਾਨੂੰ ਉਦੋਂ ਵੀ ਦੱਸਿਆ ਸੀ ਕਿ ਐਕਚੁਅਲ 'ਚ ਇਹ ਇੱਕ ਤਰ੍ਹਾਂ ਇਹਦਾ ਇੱਕ ਕਾਰਨ ਆ, ਅਸੀਂ ਇੱਥੇ ਕਿਉਂ ਲਾ ਰਹੇ ਆ ਬੂਟੇ। ਜਦੋਂ ਇਹ ਮੰਗਵਾਏ ਸੀਗੇ ਤਾਂ ਇਹ ਬੂਟੇ ਸਿਰਫ ਐਦਾਂ ਇੱਕ ਡੰਡੇ ਜਿਹੇ ਜਾਂ ਕਹਿ ਲਓ ਵੀ ਪਤਲੇ ਪਤਲੇ ਡੰਡੇ ਜਿਹੇ ਹੀ ਸੀਗੇ ਇਹ, ਠੀਕ ਆ। ਤੇ ਇਹਨਾਂ ਸੁੱਕੇ ਪਏ ਸੀਗੇ। ਜਨਵਰੀ ਦੇ ਵਿੱਚ ਇਹ ਤਕਰੀਬਨ ਇਹਨਾਂ ਦੀ ਹਾਈਟ ਸੀ 7 ਤੋਂ 8 ਫੁੱਟ। ਤਕਰੀਬਨ ਤਕਰੀਬਨ 4-4 ਫੁੱਟ ਇਹਨਾਂ ਨੂੰ ਕੱਟ ਦਿੱਤਾ ਗਿਆ ਤੇ ਇੱਥੋਂ ਇਹ ਕੱਟੇ ਹੋਣਗੇ ਤੇ ਇਹ ਲਗਾ ਦਿੱਤੇ ਗਏ। ਹੁਣ ਤੁਸੀਂ ਦੇਖੋ ਸਿਮਰਨ, ਬੂਟੇ ਹੋਏ ਦਿਖਾ ਯਾਰ, ਆ ਧਿਆਨ ਨਾਲ ਦੇਖਿਓ ਜੀ, ਕਿੰਨੇ ਸੋਹਣੇ ਬੂਟੇ ਹੋਏ ਆ ਨਾ, ਐ ਨਾ ਸਿਹਤਮੰਦ ਆ। ਇਹਦੇ ਬਚਾਅ ਦੇ ਲਈ ਸਿਰਫ ਇੱਕ ਦੋ ਸਪਰੇਆਂ ਕਰਨੀਆਂ ਪਈਆਂ ਆ ਕੀੜਿਆਂ ਤੋਂ, ਠੀਕ ਹੈ ਜੀ, ਜਾਂ ਸੁੰਡੀ ਤੋਂ। ਪਰ ਵੈਸੇ ਬੂਟੇ ਪੂਰੀ ਤਰ੍ਹਾਂ ਸਿਹਤਮੰਦ ਆ, ਕੋਈ ਦਵਾਈ ਇਹਦੀਆਂ ਜੜ੍ਹਾਂ 'ਚ ਨਹੀਂ ਪਾਉਣੀ ਪਈ ਹੈਗੀ। ਜਦੋਂ ਬਿਜਾਈ ਕੀਤੀ ਸੀ ਤੇ ਉਹ ਤੁਹਾਨੂੰ ਦਿਖਾ ਲਈ ਸੀਗੀ ਅਸੀਂ। ਤੇ ਮੈਂ ਇਹ ਵੀ ਦੱਸ ਦਵਾਂ ਵੀ ਦੇਖੋ, ਬਿਜਾਈ ਦੇ ਸਮੇਂ ਇਹ ਨੇੜੇ ਨੇੜੇ ਰੱਖਣ ਦਾ ਕਾਰਨ ਕੀ ਹੈ ਕਿ ਇੱਕ ਬਾਗ ਜਿਹੜਾ ਆ ਬਹੁਤ ਵੱਡਾ ਇਹਨਾਂ 1500 ਬੂਟਿਆਂ ਦਾ ਲਾਇਆ ਜਾਣਾ ਆ।
ਪਰ ਕਿਉਂਕਿ ਜੇ ਇਹ ਬੂਟੇ ਆਪਾਂ ਹੁਣ ਹੀ ਉੱਥੇ ਲਾ ਦਿੰਦੇ ਆ ਤਾਂ ਉੱਥੋਂ ਫਸਲ ਕੱਢਣੀ ਔਖੀ ਹੋ ਜਾਏਗੀ। ਇਸ ਕਰਕੇ ਇੱਕ ਤਰ੍ਹਾਂ ਨਾਲ ਇੱਕ ਸਾਲ ਲਈ ਅਸੀਂ ਇਹਨੂੰ ਇੱਥੇ ਲਗਾ ਦਿੱਤਾ ਆ। ਹੁਣ ਇੱਕ ਸਾਲ ਇਹ ਇੱਥੇ ਰਹਿਣਗੇ, ਫਿਰ ਜਿੱਥੇ ਬਾਗ ਲਗਾਉਣਾ ਆ ਉੱਥੇ ਇਹ ਬੂਟੇ ਸ਼ਿਫਟ ਕਰ ਦਿੱਤੇ ਜਾਣੇ ਆ। ਠੀਕ ਹੈ ਜੀ, ਤੁਸੀਂ ਬੂਟੇ ਦੇਖ ਸਕਦੇ ਆ ਕਿੰਨੇ ਸੋਹਣੇ ਆ। ਇਹ ਹੈ ਪੱਥਰ ਨਾਖ, ਜਾਣੀ ਨਾਖ ਕਹਿ ਲਓ। ਦੇਖੋ ਬੂਟੇ ਦੀ ਹਾਈਟ ਦੇਖੋ ਕਿੰਨੀ ਹੋ ਚੁੱਕੀ ਆ, 6 ਮਹੀਨੇ ਹਜੇ ਪੂਰੇ ਨਹੀਂ ਹੋਏ ਇਹਨੂੰ ਲੱਗੇ ਨੂੰ। ਜੂਨ ਅੱਜ 13 ਆ ਤੇ ਤੁਸੀਂ 13 ਜੂਨ ਦੇ ਵਿੱਚ ਬੂਟਾ ਦੇਖੋ ਕਿੰਨਾ ਸੋਹਣਾ ਹੋਇਆ ਆ। ਤੇ ਜਦੋਂ ਇਹ ਲਾਏ ਸੀਗੇ ਤੇ ਲੱਗਦਾ ਨਹੀਂ ਸੀਗਾ ਵੀ ਇਹ ਇਸ ਤਰ੍ਹਾਂ ਦੇ ਹੋਣਗੇ। ਤੇ ਆਹ ਵੀ ਨਾਲ ਦੇਖ ਲਓ ਵੀ ਇੱਕ ਜਿਹੜੀ ਫੁਟਾਰਾ ਆ ਚੁੱਕਾ ਆ ਇੱਕ ਬੂਟੇ ਨੂੰ, ਜਿਹੜੀ ਕਿ ਹਰਾ ਹੀ ਆ, ਹਜੇ ਇਹ ਹੋਇਆ ਨਹੀਂ ਸੀਗਾ ਪਰ ਹੁਣ ਇਹ ਹਰਾ ਹੋ ਚੁੱਕਾ ਆ। ਹੁਣ ਇਹ ਪੱਥਰ ਨਾਖ ਜਿਹੜੀ ਆ, ਇਹਦਾ ਜਿਹੜਾ ਬਾਗ ਆ ਇਹ ਇੱਥੇ ਇਹਨਾਂ ਨੇ ਲਾਉਣਾ ਆ। ਇਹਦੇ ਨਾਲ ਹੀ ਆਹ ਕੁਛ ਇੱਕ ਬੂਟੇ ਦੇਖ ਲਓ ਤੁਸੀਂ। ਗਰਮੀ ਵੈਸੇ ਬਹੁਤ ਆ, ਪਰ ਤੁਹਾਨੂੰ ਅਸੀਂ ਬਾਗ ਦਿਖਾਉਣਾ ਸੀਗਾ ਜਾਂ ਆਹ ਦੇਖ ਲਓ ਬੂਟੇ ਦਿਖਾਉਣੇ ਸੀ ਤੁਹਾਨੂੰ, ਬੂਟੇ ਦਿਖਾਉਣ ਖਾਤਰ ਅਸੀਂ ਆਏ ਆ। ਤੇ ਆਹ ਦੇਖੋ, ਇਹ ਹੈ ਸੇਬ। ਠੀਕ ਹੈ ਜੀ, ਸੇਬ ਦਾ ਜਿਹੜਾ ਬੂਟਾ ਆ ਇਹ ਵੀ ਉਦੋਂ ਹੀ ਲਗਾਇਆ ਗਿਆ ਸੀਗਾ। ਤੇ ਸੇਬ ਹੈਰੀਮਨ 99 ਤੇ ਸ਼ਾਇਦ ਐਨਾ I think, ਇਹ ਦੋ ਵੈਰਾਈਟੀਆਂ ਨੇ। ਹਾਂ, ਸੇਬ ਜਿਹੜਾ ਆ ਉਹ ਇੱਕ ਤਰ੍ਹਾਂ ਨਾਲ, ਸੇਬ ਜਿਹੜਾ ਆ ਉਹ ਇੱਕ ਤਰ੍ਹਾਂ ਨਾਲ ਉਹ ਟਰਾਇਲ 'ਚ ਹੀ ਆ। ਟਰਾਇਲ ਇਸ ਲਈ ਕਿ ਪਹਿਲੀ ਵਾਰ ਲਗਾਇਆ ਗਿਆ ਆ। ਅਸੀਂ ਨਿੱਜੀ ਤੌਰ ਤੇ ਤੁਹਾਨੂੰ PR Panjab ਤੋਂ ਇਹ ਸਲਾਹ ਨਹੀਂ ਦਿੰਦੇ ਕਿ ਤੁਸੀਂ ਸੇਬ ਦਾ ਬਾਗ ਲਗਾਓ, ਕਿਉਂਕਿ ਹਜੇ ਪੰਜਾਬ ਵਿੱਚ ਇਹ ਫਸਲ ਪੂਰੀ ਤਰ੍ਹਾਂ ਕਾਮਯਾਬ ਨਹੀਂ ਹੋਈ ਹੈਗੀ। ਜਿੰਨੇ ਮਾਹਰਾਂ ਨਾਲ ਮੈਂ ਗੱਲ ਕੀਤੀ ਆ, ਅੱਜ ਤੱਕ ਅਸੀਂ ਵੀਡੀਓ ਵੀ ਕੀਤੀ ਆ, ਉਹਨਾਂ ਨੇ ਕਿਸੇ ਨੇ ਵੀ ਸਾਨੂੰ ਇਹ ਪ੍ਰੋਫੈਸ਼ਨਲੀ ਬਾਗ ਲਗਾਉਣ ਦੇ ਲਈ ਸਾਨੂੰ ਸਲਾਹ ਨਹੀਂ ਦਿੱਤੀ। ਆਪਣੇ ਸ਼ੌਕ ਨੂੰ ਤੁਸੀਂ ਕੋਈ 5 7 4 2 1 ਬੂਟਾ ਕੋਈ ਲਾਉਣਾ ਚਾਹੋ, ਤੁਹਾਡੀ ਆਪਣੀ ਖੁਸ਼ੀ ਆ, ਤੁਸੀਂ ਲਾ ਸਕਦੇ, ਤੁਹਾਡੇ ਕੋਲ ਜਗ੍ਹਾ ਹੈਗੀ ਤਾਂ, ਆਪਣਾ ਸ਼ੌਕ ਪੂਰਾ ਕਰਨਾ ਹੋਵੇ ਤਾਂ। ਅਦਰਵਾਈਜ਼ ਤੁਸੀਂ ਪ੍ਰੋਫੈਸ਼ਨਲੀ ਇਹਦਾ ਬਾਗ ਜਿਹੜਾ ਆ, ਅਸੀਂ ਉਹਦੀ ਸਲਾਹ ਨਹੀਂ ਤੁਹਾਨੂੰ ਦੇ ਸਕਦੇ। ਸੋ ਇਹ ਜਿਹੜਾ ਬਾਗ ਇੱਕ ਤਰ੍ਹਾਂ ਕਹਿ ਲਓ ਵੀ ਥੋੜ੍ਹੇ ਜਿਹਾ ਬੂਟੇ ਲਾ ਕੇ ਇੱਕ ਟਰਾਇਲ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਤੇ ਤਕਰੀਬਨ ਸੇਬ ਦੇ ਵੀ ਜਿੰਨੇ ਕੁ ਬੂਟੇ ਲਾਏ ਸੀ, ਕੁਛ ਇੱਕ ਬੂਟੇ ਉਹਨਾਂ ਚੋਂ ਮਰੇ ਦਿਸਦੇ ਆ, ਬਾਕੀ ਤਕਰੀਬਨ ਸਾਰੇ ਹੋ ਚੁੱਕੇ ਆ। ਕੁਛ ਇੱਕ ਬੂਟਿਆਂ 'ਚ ਦਿੱਕਤ ਆਈ ਆ ਤੇ ਕੁਛ ਇੱਕ ਸੁੱਕੇ ਵੀ ਲੱਗਦੇ ਆ। ਵੀ ਇਹ ਜਿਹੜੇ ਨਾਖਾਂ ਦੇ ਬੂਟੇ ਨੇ ਤੁਸੀਂ ਦੇਖ ਰਹੇ ਆ, ਇਹ ਇੱਥੋਂ ਪੱਟ ਲਏ ਜਾਣੇ ਆ, ਪੱਟ ਕੇ ਇਹਨਾਂ ਨੂੰ ਜਿੱਥੇ ਬਾਗ ਲਾਉਣਾ ਉੱਥੇ ਲਾਏ ਜਾਣਗੇ। ਤੇ ਉਸ ਵਕਤ ਜਾਣੀ ਕਿ ਜਿੱਥੇ ਬੂਟੇ ਲਾਵਾਂਗੇ ਬਾਗ 'ਚ, ਉਹ ਇੱਕ ਤਰ੍ਹਾਂ ਨਾਲ ਇਹ ਹੋ ਜਾਊਗਾ ਕਿ ਸਾਲ ਦਾ ਬਾਗ ਜਿਹੜਾ ਆ ਉਹ ਸਾਲ ਦਾ ਬੂਟਾ ਤਿਆਰ ਹੋਇਆ ਉਸ ਬਾਗ 'ਚ ਚਲਿਆ ਜਾਏਗਾ, ਤਾਂ ਬਾਗ ਸਾਲ ਦਾ ਹੋ ਗਿਆ। ਠੀਕ ਹੈ ਜੀ। ਕਾਰਨ ਕੀ ਹੈ ਕਿ ਨਾਖ ਜਿਹੜੀ ਆ ਉਹ ਲੇਟ ਫਲ ਦਿੰਦੀ ਹੈ। ਦੇਖੋ, ਫਲ ਜਿਹੜਾ ਆ ਉਹ ਨਾਖ ਦਿੰਦੀ ਹੈਗੀ ਆ ਤਕਰੀਬਨ ਤਕਰੀਬਨ ਜਾ ਕੇ ਪੰਜਵੇਂ ਛੇਵੇਂ ਸਾਲ ਦੇ ਵਿੱਚ, ਉਸ ਤੋਂ ਪਹਿਲਾਂ ਇਹ ਫਲ ਨਹੀਂ ਦਿੰਦੀ ਹੈਗੀ, ਹਨਾ। ਪਰ ਆ ਤੁਸੀਂ ਦੇਖੋ ਕਿ ਕਿੰਨੇ ਸੋਹਣੇ ਫਲ ਇਹਨੂੰ ਲੱਗੇ ਹੋਏ ਆ। ਇੱਥੇ ਛਾਵੇਂ ਆ ਜਾ, ਨਾਲੇ ਛਾਵੇਂ ਖੜ ਜਾ। ਫਲ ਦੇਖੋ ਕਿੰਨਾ ਸੋਹਣਾ ਲੱਗਾ ਆ, ਹੈ ਨਾਖ, ਕਿ ਜਿਹੜੀਆਂ ਨਾਖਾਂ ਨੇ ਕਿੰਨੀਆਂ ਸੋਹਣੀਆਂ ਹੋਈਆਂ ਨੇ। ਹੁਣ ਇਹ ਬੂਟੇ ਦੀ ਉਮਰ ਤਕਰੀਬਨ ਸ਼ਾਇਦ 7-8 ਸਾਲ ਹੋਏਗੀ ਮੇਰਾ ਖਿਆਲ ਹੈ। ਇਹ ਵਾਲਾ ਜਿਹੜਾ ਆ, ਇਹ ਕਾਫੀ ਵਧੀਆ ਬੂਟੇ ਡਿਵੈਲਪ ਹੋ ਚੁੱਕੇ ਆ। ਪਰ ਇੱਕ ਚੀਜ਼ ਦਾ ਧਿਆਨ ਦੇਵੋ, ਫਲ ਇੰਨਾ ਸਿਮਰਨ ਲੱਗਾ ਆ, ਹੈ ਬਈ?
ਹਾਂਜੀ।
ਦੇਖ ਬਈ, ਡਾਹ ਲਾਉਣੀ ਪਈ ਆ, ਥੱਲੇ ਸਪੋਰਟ ਦੇਣੀ ਪਈ ਆ ਡੰਡੇ ਦੀ। ਆ ਡੰਡਾ ਸਪੋਰਟ ਨੂੰ ਖੜਾ ਕੀਤਾ ਆ, ਹੈ। ਆ ਬਾਂਸ ਵੀ ਦਿਖਾ ਦੇ ਇੱਧਰ ਆ ਦੇ, ਕਿਉਂਕਿ ਡਾਹਣੇ ਦੇ ਉੱਤੇ ਆ ਦੇਖ, ਆ ਦਿਖਾ, ਟਾਹਣੀਆਂ ਦੇ ਉੱਤੇ ਇੰਨਾ ਜ਼ਿਆਦਾ ਫਲ ਲੱਗਾ ਆ। ਜੇ ਆਹ ਵਾਲਾ ਬਾਂਸ ਦੇ ਨਾਲ ਇਹਨੂੰ ਸਪੋਰਟ ਨਾ ਦਈਏ ਤਾਂ ਭਾਈ ਇਹ ਟਾਹਣੀਆਂ ਜਿਹੜੀਆਂ ਟੁੱਟ ਜਾਣੀਆਂ ਉੱਪਰੋਂ, ਠੀਕ ਆ। ਫਲ ਇੰਨਾ ਸੋਹਣਾ ਲੱਗਾ ਆ ਕਿ ਤੁਹਾਨੂੰ ਸਬਰ ਕਰਨਾ ਪੈਂਦਾ ਕੁਝ ਸਾਲ। ਆਪਾਂ ਇਹ ਨਹੀਂ ਕਹਿ ਸਕਦੇ ਕਿ ਪਹਿਲੇ ਦੂਸਰੇ ਸਾਲ ਹੀ ਇਹਦਾ ਫਲ ਆ ਜਾਣਾ ਆ। ਤੋਂ ਨਾਖ ਦੀ ਇੱਕ ਸਮੱਸਿਆ ਇਹ ਰਹਿੰਦੀ ਆ, ਤੁਸੀਂ ਇਹ ਮਾਈਂਡ 'ਚ ਰੱਖ ਲੈਣਾ ਪਹਿਲਾਂ ਹੀ। ਅਗਰ ਕੋਈ ਚਾਹੁੰਦਾ ਆ ਲਾਉਣਾ ਤਾਂ ਨਾਖ ਦਾ ਬੂਟਾ, ਤਾਂ ਉਹਨੂੰ ਇਹ ਪਤਾ ਹੋਣਾ ਚਾਹੀਦਾ। ਅੱਛਾ, ਦੂਸਰੀ ਗੱਲ ਮੈਂ ਇਹ ਵੀ ਦੱਸ ਦਵਾਂ ਕਿ ਜਿਹੜੀ ਨਾਖ ਹੈ, ਕੱਲਾ ਇਹ ਸਮਾਂ ਨਹੀਂ ਲੈਂਦੀ। ਇੱਕ ਹੋਰ ਸਮੱਸਿਆ ਬਹੁਤ ਵੱਡੀ ਹੈ, ਉਹ ਸਮੱਸਿਆ ਹੈ ਇਹਦੀ ਮਾਰਕੀਟਿੰਗ ਦੀ ਸਮੱਸਿਆ। ਹੁਣ ਤੁਸੀਂ ਸਾਨੂੰ ਇਹ ਕਹਿ ਸਕਦੇ ਆ ਕਿ ਭਾਈ ਇਹ Dhandowal ਨੇ ਕਿਉਂ ਲਾਇਆ ਹੋਇਆ ਆ, ਜੇ ਫਿਰ ਸਮੱਸਿਆ ਮਾਰਕੀਟਿੰਗ ਦੀ ਹੈ। ਤੇ ਮਾਰਕੀਟਿੰਗ ਦੇਖੋ, ਇਹਦੀ ਸਾਨੂੰ ਮਾਰਕੀਟ ਖੋਜਣੀ ਪੈਂਦੀ ਆ। ਦੋ ਤਰ੍ਹਾਂ ਦੀ ਮਾਰਕੀਟ ਹੈ, ਦੋ ਤਰੀਕੇ ਨੇ ਇਸ ਫਲ ਨੂੰ ਵੇਚਣ ਦੇ। ਇੱਕ ਤੇ ਪਹਿਲਾ ਜਿਹੜਾ ਇਹਨਾਂ ਦਾ, ਜਿਵੇਂ ਬੇਰ ਵੇਚਦੇ ਨੇ ਇੱਥੇ ਲੋਕਲ ਵੇਚਦੇ ਨੇ, ਇੱਕ ਤੇ ਇਹ ਤਰੀਕਾ ਹੈ ਕਿ ਬਾਹਰ ਇਹਨਾਂ ਦੀਆਂ ਰੇਹੜੀਆਂ ਵੀ ਇੱਕ ਦੋ ਲੱਗੀਆਂ ਹੁੰਦੀਆਂ, ਉੱਥੇ ਲਗਾਤਾਰ ਫਲ ਵਿਕੀ ਜਾਂਦਾ, ਤਾਜ਼ਾ ਟੁੱਟੀ ਜਾਂਦਾ, ਵਿਕੀ ਜਾਂਦਾ, ਟੁੱਟੀ ਜਾਂਦਾ। ਫਿਰ ਇੱਥੇ ਇਹ ਸਪਲਾਈ ਕਰਦੇ ਨੇ ਲੋਕਲ ਮਾਰਕੀਟ ਵਾਲੇ ਜਿਹੜੇ ਆ, ਕੋਈ ਦੁਕਾਨਾਂ ਵਾਲੇ ਆ, ਫਰੂਟ ਵਾਲੇ ਆ, ਉਹ ਵੀ ਆ ਕੇ ਇਹਨਾਂ ਤੋਂ ਲੈ ਜਾਂਦੇ ਨੇ, ਠੀਕ ਹੈ ਜੀ। ਤੋਂ ਇੱਕ ਤੇ ਤਰੀਕਾ ਇਹ ਹੋ ਗਿਆ, ਲੋਕਲ ਜਿਹੜੀ ਲੋੜ ਹੈ ਪੂਰੀ ਕਰਦੇ ਨੇ। ਦੂਸਰੀ ਹੈ ਕਿ ਇਹਨੂੰ ਐਕਸਪੋਰਟ ਕੀਤਾ ਜਾਂਦਾ। ਹੁਣ ਤੁਸੀਂ ਇਹ ਸੋਚ ਸਕਦੇ ਆ, ਤੁਸੀਂ ਕਹਿ ਸਕਦੇ ਆ ਕਿ ਯਾਰ ਇਹ ਨਾਖ ਆ, ਉਹਨੂੰ ਪੰਜਾਬ ਦੇ ਵਿੱਚ ਲੋਕ ਘੱਟ ਖਾਂਦੇ ਨੇ, ਇਹਦੀ ਬਹੁਤ ਜ਼ਿਆਦਾ ਡਿਮਾਂਡ ਨਹੀਂ ਲੋਕਾਂ 'ਚ ਹੈਗੀ ਕਿ ਲੋਕ ਇਹਨੂੰ ਕਹਿਣ ਕਿ ਇਹ ਡਿਮਾਂਡ ਆ ਸਾਡੇ ਮਨ 'ਚ, ਹਨਾ। ਇਹ ਜਿਹੜਾ ਫਲ ਆ, ਇਸ ਫਲ ਨੂੰ ਲੋਕ ਪੰਜਾਬ 'ਚ ਘੱਟ ਖਾਂਦੇ ਨੇ, ਪਰ ਜਿਹੜੇ ਏਰੀਆਜ਼ ਨੇ ਜਿੱਥੇ ਸਮੁੰਦਰ ਲੱਗਦਾ ਆ, ਉਹਨਾਂ ਸਮੁੰਦਰ ਵਾਲੇ ਇਲਾਕਿਆਂ ਦੇ ਵਿੱਚ ਲੋਕ ਬਹੁਤ ਖਾਂਦੇ ਨੇ, ਠੀਕ ਆ। ਪੇਟ ਤੋਂ, ਢਿੱਡ ਤੋਂ, ਯਾਨੀ ਕਿ ਡਾਈਜੈਸ਼ਨ ਤੋਂ ਇਹ ਬਹੁਤ ਵਧੀਆ ਮੰਨਿਆ ਗਿਆ ਫਲ ਆ, ਠੀਕ।
ਤੋ ਲੋਕ ਇਹਨੂੰ ਖਾਂਦੇ ਨੇ ਬਹੁਤ, ਉਹ ਲੋਕ, ਕਿਉਂਕਿ ਸਮੁੰਦਰ ਦੇ ਕੰਢੇ ਰਹਿਣ ਵਾਲੇ ਲੋਕਾਂ ਨੂੰ ਆਮ ਇਹੋ ਜਿਹੀਆਂ ਫਲਾਂ ਦੀ ਲੋੜ ਹੁੰਦੀ ਆ। ਤੋ ਇੱਥੋਂ ਇਹ ਐਕਸਪੋਰਟ ਹੋ ਜਾਂਦੀ ਆ, ਇੱਕ ਤਰ੍ਹਾਂ ਕਹਿ ਲਓ ਬਾਹਰਲੇ ਇਲਾਕੇ 'ਚ ਚਲੀ ਜਾਂਦੀ ਆ। ਤੋ ਤੁਸੀਂ ਇਹ ਦੇਖਣਾ ਹੁੰਦਾ ਆ ਕਿ ਜੇ ਅਸੀਂ ਨਾਖ ਦੀ ਬਾਗ ਜਾਂ ਨਾਖ ਦਾ ਵਪਾਰ ਕਰਨਾ ਚਾਹੁੰਦੇ ਆ ਤੇ ਕੀ ਅਸੀਂ ਉਹਨੂੰ ਬਾਹਰ ਭੇਜ ਪਾਵਾਂਗੇ? ਜੇ ਤਾਂ ਅਸੀਂ ਇਸ ਤਰ੍ਹਾਂ ਐਕਸਪੋਰਟ ਕਰਨ ਦਾ ਕੋਈ ਸਿਸਟਮ ਜਿਹੜਾ ਲੱਭ ਸਕਦੇ ਹਾਂ, ਜਿਨ੍ਹਾਂ ਨੂੰ ਅਸੀਂ ਸਪਲਾਈ ਕਰੀਏ ਤੇ ਫਿਰ ਅੱਗੋਂ ਬਾਹਰ ਭੇਜਿਆ ਜਾ ਸਕੇ ਮਾਲ ਦੂਸਰੇ ਰਾਜਾਂ ਦੇ ਵਿੱਚ, ਤੇ ਫਿਰ ਤੇ ਠੀਕ ਹੈ। ਤੇ ਇਸ ਤਰ੍ਹਾਂ ਹੁੰਦਾ ਵੀ ਆ, ਵਪਾਰੀ ਆਉਂਦੇ ਨੇ ਤੇ ਲੈ ਵੀ ਜਾਂਦੇ ਨੇ। ਤੋ ਇਹ ਫਿਰ ਤੇ ਬਹੁਤ ਵਧੀਆ ਸੌਦਾ ਹੈਗਾ ਆ ਤੇ ਤੁਹਾਡਾ ਇਹ ਜਿਹੜਾ ਮਾਲ ਹੈ ਵਿਕਦਾ ਰਹਿੰਦਾ। ਬਾਕੀ ਲੋਕਲ ਮਾਰਕੀਟ 'ਚ ਵੀ ਵਿਕ ਤਾਂ ਜਾਂਦਾ ਹੀ ਆ। ਹਾਂ, ਵੱਡੇ ਪੱਧਰ ਤੇ ਮੰਗ ਇਸ ਫਰੂਟ ਦੀ ਨਹੀਂ ਰਹਿੰਦੀ। ਹਾਂ, ਠੀਕ ਹੈ ਜੀ, ਪਰ ਇਹ ਖਾਣਾ ਚਾਹੀਦਾ। ਮੈਂ ਇਹ ਦੱਸ ਦਿਆਂ ਕਿ ਬੜਾ ਗੁਣਕਾਰੀ ਫਲ ਹੈਗਾ ਆ। ਆਹ ਦੇਖ ਲਓ, ਇਹ ਆ ਨਿੱਕੇ ਜਿਹੇ ਬੂਟੇ ਨੂੰ ਘੱਟੋ ਘੱਟ 5-6 ਬਾਂਸ ਲਾਏ ਹੋਏ ਆ ਇਹਦੀ ਸਪੋਰਟ ਕਰਨ ਦੇ ਲਈ, ਤਾਂ ਕਿ ਫਲ ਡਿੱਗੇ ਨਾ। ਸਿਮਰਨ ਦਿਖਾ ਯਾਰ, ਹੈਂ ਕਿੰਨਾ ਫਲ ਪਿਆ ਹੋਇਆ ਨਾਖਾਂ ਨੂੰ। ਹਜੇ ਇਹਨੇ ਤਕਰੀਬਨ 1-1.5 ਮਹੀਨਾ ਲੈ ਜਾਣਾ ਆ ਇਹਨੇ ਤਿਆਰ ਹੋਣ ਨੂੰ, ਤੇ ਮਹੀਨਾ ਸਵਾ ਮਹੀਨਾ ਜਾਂ ਹੱਦ 1.5 ਮਹੀਨੇ ਤੱਕ ਫਿਰ ਇਹ ਜਿਹੜਾ ਨਾਖ ਹੈ ਇਹ ਫਿਰ ਪੱਕ ਕੇ ਤਿਆਰ ਹੋ ਜਾਏਗੀ ਤੇ ਫਿਰ ਇਹ ਖਾਣ ਯੋਗ ਹੋਏਗੀ। ਸੋ ਇਸ ਤੋਂ ਬਾਅਦ ਇੱਕ ਚੀਜ਼ ਮੈਂ ਦੱਸ ਦਿਆਂ ਕਿ ਨਾਖਾਂ ਜਿਹੜੀਆਂ ਹੁੰਦੀਆਂ ਨੇ, ਕਿਉਂਕਿ ਇਹ ਸਾਰੇ ਸਾਲ ਦਾ ਤਾਂ ਫਸਲ ਹੈ ਨਹੀਂ ਗੀ, ਤੋ ਇਹਦੇ ਵਿੱਚ ਤੁਸੀਂ ਕਿਹੜੀ ਫਸਲ ਹੋਰ ਉਗਾ ਸਕਦੇ ਆ? ਤੇ ਸਿਮਰਨ ਥੱਲੇ ਮਾਰ ਕੇ ਜਰਾ ਨਾ ਦਿਖਾ ਦੇ ਕੈਮਰਾ ਬਈ ਥੱਲੇ ਲੱਗੀ ਹੋਈ ਹੈ ਜੀ ਹਲਦੀ। ਹਲਦੀ ਜਿਹੜੀ ਆਪਾਂ ਘਰੇ ਖਾਂਦੇ ਆ, ਇਹ ਵਾਲੀ ਹਲਦੀ ਜਿਹੜੀ ਆ ਇਹ ਉਗਾਈ ਜਾ ਸਕਦੀ ਆ ਨਾਖਾਂ ਦੇ ਬਾਗ ਦੇ ਵਿੱਚ। ਕਾਰਨ ਇਸ ਤਰ੍ਹਾਂ ਵੱਟਾਂ ਬਣਾ ਕੇ ਤੁਸੀਂ ਉਗਾ ਦਿਓ, ਕਿਉਂਕਿ ਥਾਂ ਬਹੁਤ ਹੁੰਦੀ ਆ ਵਿੱਚ ਤੇ ਉਹ ਤੁਹਾਡੀ ਵੇਸਟ ਨਹੀਂ ਜਾਏਗੀ। ਇੱਕ ਤਰ੍ਹਾਂ ਤੁਸੀਂ ਦੋ ਦੋ ਫਸਲਾਂ ਲੈਣ ਵਾਲੀ ਗੱਲ ਹੋ ਜਾਂਦੀ ਹੈ ਤੇ ਹਲਦੀ ਕਾਫੀ ਇਸ ਤਰ੍ਹਾਂ ਨਿਕਲ ਆਉਣੀ ਆ। ਜਿਹੜੀ ਇਹ ਵਾਲੀ ਹਲਦੀ ਆ ਇਹ ਸ਼ਾਇਦ ਮਾਰਚ ਜਾਂ ਅਪ੍ਰੈਲ 'ਚ ਬੀਜੀ ਸੀਗੀ ਤੇ ਵੱਟਾਂ ਬਣਾ ਕੇ ਬੀਜੀ ਹੋਈ ਆ, ਤੁਸੀਂ ਇਹ ਵੀ ਦੇਖ ਸਕਦੇ ਆ। ਤੇ ਇਹ 'ਤੇ ਆਪਾਂ ਪਰਾਲ ਪਾ ਦਿੱਤੀ ਸੀਗੀ ਤੇ ਮਲਚਿੰਗ ਕੀਤੀ ਹੋਈ ਸੀਗੀ ਪਰਾਲੀ ਪਾ ਕੇ। ਆ ਜਿਹੜੀ ਸਾਰੀ ਸੀ ਉਹ ਪਰਾਲੀ ਜਿਹੜੀ ਸੀ ਉਹ ਹੁਣ ਗਲ ਚੁੱਕੀ ਆ ਤੇ ਗਲ ਕੇ ਢੇਰ ਬਣ ਚੁੱਕੀ ਆ, ਤੇ ਜਿਹੜੀ ਮਾੜੀ ਮੋਟੀ ਦਿਸਦੀ ਆ ਥੋੜੇ ਚਿਰ ਤੱਕ ਮਹੀਨੇ 2 ਮਹੀਨੇ ਦੇ ਅੰਦਰ ਇਹ ਵੀ ਬਿਲਕੁਲ ਨਹੀਂ ਦਿਸਣੀ। ਤੋਂ ਇੱਕ ਖਾਦ ਬਣ ਗਈ ਆ ਇਹਦੇ ਲਈ ਤੇ ਬਹੁਤ ਸੋਹਣੀ ਹਲਦੀ ਨਿਕਲ ਆਉਣੀ ਆ। ਇਹ ਹਲਦੀ ਤੁਹਾਡੀ ਵਰਤੋਂ ਯੋਗ ਆ ਘਰ ਦੇ ਵਿੱਚ, ਹਨਾ। ਤੋਂ ਹਲਦੀ ਵੀ ਤੁਸੀਂ ਨਾਲ ਦੀ ਨਾਲ ਕਰ ਸਕਦੇ ਆ। ਤੋਂ ਇਸ ਤਰ੍ਹਾਂ ਨਾਲ ਇਹ ਇੱਕ ਆਈਡੀਆ ਤੁਹਾਡੇ ਕੋਲ ਹੈਗਾ ਆ ਵੀ ਜੇ ਕੋਈ ਨਾਖ ਵਗੈਰਾ ਲਗਾਉਂਦਾ ਆ ਤਾਂ ਉੱਥੋਂ ਫਿਰ ਉਹਨੂੰ ਕੀ ਪ੍ਰਾਪਤ ਹੁੰਦਾ, ਤਾਂ ਉਹ ਹਲਦੀ ਵੀ ਤੁਸੀਂ ਵਿੱਚ ਲਗਾ ਸਕਦੇ ਆ। ਸੋ ਬਾਕੀ ਦੋਸਤੋ, ਇਹੋ ਜਿਹੇ ਜਦੋਂ ਵੀ ਇਨੀਸ਼ੀਏਟਿਵ ਲੈਣੇ ਹੁੰਦੇ ਆ ਤੇ ਸਭ ਤੋਂ ਪਹਿਲਾਂ ਤੁਸੀਂ ਕੋਈ ਥੋੜ੍ਹੇ ਜਿਹਾ ਬੂਟੇ ਲਾ ਕੇ, ਜੇ ਤੁਹਾਡੇ ਕੋਲ ਥਾਂ ਹੈਗੀ ਆ, ਤੁਸੀਂ ਉੱਥੇ ਥੋੜ੍ਹੇ ਬੂਟੇ ਲਾਵੋ, ਥੋੜ੍ਹੇ ਬੂਟੇ ਲਾ ਕੇ ਤੁਸੀਂ ਟਰਾਇਲ ਇਸ ਤਰ੍ਹਾਂ ਕਰ ਲਓ, ਠੀਕ ਆ। ਅਤੇ ਟਰਾਇਲ ਦੇ ਵਿੱਚ ਤੁਸੀਂ ਮਾਰ ਨਹੀਂ ਖਾਂਦੇ ਹੈਗੇ, ਫਿਰ ਉਹ 'ਚ ਨੁਕਸਾਨ ਬਹੁਤ ਘੱਟ ਹੁੰਦਾ ਆ ਅਤੇ ਆਪਾਂ ਨੂੰ ਦਿਲ ਵੀ ਨਹੀਂ ਫਿਰ ਬੰਦੇ ਦਾ ਦੁਖਦਾ ਹੈਗਾ। ਮੰਨ ਲਓ ਤੁਹਾਡਾ ਨਹੀਂ ਵੀ ਉਹ ਮਾਲ ਵਿਕਦਾ ਅਤੇ ਤੁਹਾਨੂੰ ਕੋਈ ਤਕਲੀਫ ਨਹੀਂ ਹੁੰਦੀ, ਹੈ ਨਾ। ਅਤੇ ਫਿਰ ਇਹ ਵੀ ਹੈ ਕਿ ਥੋੜ੍ਹਾ ਦੂਸਰਿਆਂ ਨੂੰ ਵੀ ਉਤਸ਼ਾਹਿਤ ਬੰਦਾ ਕਰ ਲੈਂਦਾ ਵੀ ਯਾਰ ਚਲੋ ਆਹ ਚੀਜ਼ ਹੈਗੀ ਆ ਅਤੇ ਤੁਸੀਂ ਖਾ ਲਓ, ਸਾਡੇ ਤੋਂ ਲੈ ਕੇ ਖਾ ਸਕਦੇ। ਖੈਰ, ਮੇਰੇ ਕਹਿਣ ਦਾ ਮਤਲਬ ਇਹ ਆ ਕਿ ਜੇ ਤੁਹਾਡਾ ਉੱਦਮ ਜਿਹੜਾ ਛੋਟਾ ਆ ਅਤੇ ਨੁਕਸਾਨ ਵੀ ਫਿਰ ਛੋਟਾ ਆ, ਤੋ ਟਰਾਇਲ ਦੇ ਵਜੋਂ ਤੁਸੀਂ ਇਹ ਚੀਜ਼ਾਂ ਲਾ ਸਕਦੇ ਆ। ਵੱਡੇ ਪੱਧਰ 'ਤੇ ਇੱਕਦਮ ਜੇ ਤੁਸੀਂ ਕਹੋ ਵੀ ਅਸੀਂ ਲਾ ਕੇ ਅਤੇ ਇੱਕਦਮ ਅਸੀਂ ਕਾਮਯਾਬ ਹੋਣਾ ਆ, ਉਹ ਮੇਰੇ ਖਿਆਲ ਨਾਲ ਫਾਲਤੂ ਦੀ ਸਿਰਦਰਦੀ ਖਰੀਦਣ ਆ ਅਤੇ ਉਸ ਚੱਕਰ 'ਚ ਤੁਸੀਂ ਪਿਓ ਨਾ ਕੋਈ ਜਣਾ, ਅਤੇ ਪਵੋ ਪਰ ਸਟੈਪ ਬਾਈ ਸਟੈਪ। ਸੋ ਧੰਨਵਾਦ ਤੁਹਾਡਾ ਵੀਡੀਓ 'ਚ ਜੁੜੇ ਰਹਿਣ ਦੇ ਲਈ। ਬਾਕੀ ਆਪਾਂ ਤੁਹਾਨੂੰ ਨਾਖਾਂ ਦਾ ਜਿਹੜਾ ਬਾਗ ਸੀ ਉਹ ਦਿਖਾਲ ਦਿੱਤਾ ਕਿ ਨਾਖਾਂ ਛੋਟੀਆਂ ਤੋਂ ਲੈ ਕੇ ਵੱਡੀਆਂ ਤੱਕ ਤੁਹਾਨੂੰ ਮੈਂ ਦਿਖਾਲਤੀਆਂ ਕਿ ਇਸ ਤਰ੍ਹਾਂ ਨਾਲ ਇਹ ਜਿਹੜਾ ਆ ਇਹ ਬੂਟੇ ਹੁੰਦੇ ਨੇ। ਤੇ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਗਰਮੀ ਜ਼ੋਰਾਂ ਸ਼ੋਰਾਂ ਤੇ ਆ, ਬਚਾਅ ਰੱਖੋ ਗਰਮੀ ਤੋਂ ਥੋੜ੍ਹਾ ਜਿਹਾ ਆਪਣਾ, ਤੇ ਨਾਲ ਦੀ ਨਾਲ ਜੁੜੇ ਰਹੋ PR Punjab ਤੇ। ਵੀਡੀਓ ਚੰਗੀ ਲੱਗੀ ਹੋਵੇ ਇਹਨੂੰ ਲਾਈਕ ਵਾਲਾ ਬਟਨ ਦੱਬ ਕੇ ਅੱਗੇ ਸ਼ੇਅਰ ਆਪਾਂ ਕਰ ਸਕਦੇ ਹਾਂ, ਤੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤੇ ਇੰਸਟਾਗ੍ਰਾਮ ਪੇਜ ਨੂੰ ਵੀ ਫੋਲੋ ਕਰਨਾ ਨਾ ਭੁੱਲਣਾ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।